ਅੱਜ ਬਹੁਤ ਵੱਡੀ ਗੱਲ ਆ ਰਹੀ ਹੈ, ਇੱਕ ਬਹੁਤ ਵੱਡਾ ਸਵਾਲ ਭਖ ਗਿਆ ਤੇ ਬਹੁਤ ਵੱਡੀ ਚਰਚਾ ਛਿੜ ਗਈ ਹੈ ਕਿ ਬੀਜੇਪੀ ਫੇਰ ਉਹੀ ਤਿੰਨ ਖੇਤੀ ਕਾਨੂੰਨ ਲੈ ਕੇ ਆਉਣਾ ਚਾਹੁੰਦੀ ਹੈ, ਲਾਗੂ ਕਰਨਾ ਚਾਹੁੰਦੀ ਹੈ, ਜਿਹੜੇ ਪਹਿਲਾਂ ਕਿਸਾਨਾਂ ਨੇ ਲੰਬਾ ਟਾਈਮ ਸੰਘਰਸ਼ ਕਰਕੇ, ਲੜ ਕੇ ਵਾਪਸ ਕਰਾਏ ਨੇ ਤੇ ਮੋਦੀ ਸਾਹਿਬ ਨੇ ਮਾਫੀ ਮੰਗ ਕੇ ਉਹ ਤਿੰਨੇ ਕਾਨੂੰਨ ਵਾਪਸ ਲਏ ਸੀ। ਕਿਉਂਕਿ ਇਹਦੇ ਕਈ ਤਰ੍ਹਾਂ ਦੇ ਸੰਕੇਤ ਜਿਹੜੇ ਨੇ ਉਹ ਬਾਹਰ ਆ ਰਹੇ ਨੇ, ਕਈ ਤਰ੍ਹਾਂ ਦੇ ਤੱਥ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਪੇਸ਼ ਹੋ ਰਹੇ ਨੇ ਜਿਨ੍ਹਾਂ ਤੋਂ ਇੰਜ ਜਾਪਦਾ ਹੈ ਕਿ ਮੋਦੀ ਸਰਕਾਰ ਉਹ ਤਿੰਨੇ ਖੇਤੀ ਕਾਨੂੰਨ ਫੇਰ ਲਾਗੂ ਕਰਨ ਦੀ ਤਿਆਰੀ ਕਰਦੀ ਹੋ ਸਕਦੀ ਹੈ, ਅੰਦਰ ਖਾਤੇ ਸਕੀਮ ਬਣਦੀ ਹੋ ਸਕਦੀ ਹੈ, ਕਿਸੇ ਹੋਰ ਬਹਾਨੇ, ਕਿਸੇ ਹੋਰ ਤਰੀਕੇ ਉਹ ਕਾਨੂੰਨ ਲੈ ਕੇ ਆਂਦੇ ਜਾ ਸਕਦੇ ਨੇ। ਔਰ ਇਹਦੇ ਜਿਹੜੇ ਸੰਕੇਤ ਆ ਰਹੇ ਨੇ ਉਹ ਕਾਫੀ ਵੱਡੇ ਨੇ। ਦੇਖੋ, ਅੱਜ ਕੰਗਣਾ ਰਣੌਤ ਨੇ, ਜਿਹੜੀ ਕਿ ਬੀਜੇਪੀ ਦੀ ਐਮਪੀ ਹੈ, ਉਹਨੇ ਮੀਡੀਆ ਦੇ ਸਾਹਮਣੇ ਸਪਸ਼ਟ ਰੂਪ 'ਚ ਇਹ ਗੱਲ ਬੋਲੀ ਹੈ ਕਿ ਤਿੰਨ ਖੇਤੀ ਕਾਨੂੰਨ ਫਿਰ ਲਾਗੂ ਹੋਣੇ ਚਾਹੀਦੇ ਨੇ, ਉਹ ਫਿਰ ਬਣਨੇ ਚਾਹੀਦੇ ਨੇ ਔਰ ਉਹ ਰੱਦ ਨਹੀਂ ਸੀ ਹੋਣੇ ਚਾਹੀਦੇ, ਉਹ ਕਾਨੂੰਨ ਬੜੇ ਸਹੀ ਸੀ। ਇਹ ਕੰਗਣਾ ਰਣੌਤ ਨੇ ਅੱਜ ਗੱਲ ਬੋਲੀ ਹੈ ਤੇ ਉਹਨੇ ਇਹ ਵੀ ਕਿਹਾ ਵੀ ਕਿਸਾਨ ਵੀ ਇਹਨਾਂ ਨੂੰ ਲਾਗੂ ਕਰਵਾਉਣ ਲਈ ਅੱਗੇ ਆਉਣ। ਹੁਣ ਦੇਖੋ, ਬੀਜੇਪੀ ਨੇ ਪਿਛਲੇ ਦਿਨੀ ਕੰਗਣਾ ਨੂੰ ਇਹ ਤਾੜਨਾ ਕੀਤੀ ਸੀ ਕਿ ਸਾਡੀ ਇਜਾਜ਼ਤ ਤੋਂ ਬਿਨਾ ਕੋਈ ਗੱਲ ਨਹੀਂ ਬੋਲਣੀ। ਜੇ ਕੰਗਣਾ ਇਹ ਗੱਲ ਫੇਰ ਅੱਜ ਬੋਲ ਰਹੀ ਹੈ ਤਿੰਨ ਖੇਤੀ ਕਾਨੂੰਨਾਂ ਵਾਲੀ, ਤਾਂ ਹੋ ਸਕਦਾ ਉਹ ਬੀਜੇਪੀ ਦੀ ਇਜਾਜ਼ਤ ਨਾਲ ਬੋਲ ਰਹੀ ਹੋਵੇ, ਤੇ ਜੇਕਰ ਉਹ ਬੀਜੇਪੀ ਦੀ ਇਜਾਜ਼ਤ ਨਾਲ ਨਹੀਂ ਬੋਲ ਰਹੀ, ਇੰਨਾ ਵੱਡਾ ਬਿਆਨ ਉਹ ਆਪਣੇ ਆਪ ਹੀ ਦੇ ਰਹੀ ਹੈ, ਤਾਂ ਫਿਰ ਬੀਜੇਪੀ ਨੂੰ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਫਿਰ ਤਾਂ ਉਹ ਬੀਜੇਪੀ ਤੋਂ ਬਾਹਰ ਹੋ ਚੁੱਕੀ ਹੈ, ਬੀਜੇਪੀ ਦੇ ਕੰਟਰੋਲ 'ਚ ਹੀ ਨਹੀਂ ਚੱਲ ਰਹੀ, ਕਿਉਂਕਿ ਬੀਜੇਪੀ ਦੀ ਤਾੜਨਾ ਦੇ ਬਾਵਜੂਦ ਵੀ ਉਹ ਆਪਣੇ ਆਪ ਬਿਆਨ ਦਾਗ ਰਹੀ ਹੈ। ਪਰ ਗੱਲ ਇੱਥੇ ਨਹੀਂ ਰੁਕੀ, ਗੱਲ ਏਦੂ ਗਾਂਹ ਏ। ਕੱਲੀ ਕੰਗਣਾ ਰਣੌਤ ਨਹੀਂ, ਪਿਛਲੇ ਦਿਨੀ ਪੰਜਾਬ ਦੇ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਨੇ ਵੀ ਇਹ ਗੱਲ ਆਖੀ। ਉਹਨੇ ਵੀ ਕਿਹਾ, ਕਹਿੰਦਾ ਤਿੰਨੇ ਖੇਤੀ ਕਾਨੂੰਨ ਸਹੀ ਸੀਗੇ, ਕਿਸਾਨਾਂ ਦੇ ਫਾਇਦੇ ਸੀ, ਆਉਣ ਵਾਲੇ ਟਾਈਮ 'ਚ ਕਿਸਾਨਾਂ ਨੇ ਹੀ ਕਹਿਣਾ ਹੈ ਵੀ ਇਹ ਲਾਗੂ ਕਰੋ। ਔਰ ਇਹੀ ਗੱਲ ਹੰਸਰਾਜ ਹੰਸ ਵੀ ਕਹਿੰਦਾ ਰਿਹਾ ਜਦੋਂ ਉਹਦਾ ਵਿਰੋਧ ਹੋ ਰਿਹਾ ਸੀ। ਦੇਖੋ, ਕਈ ਹੋਰ ਬੀਜੇਪੀ ਦੇ ਆਗੂਆਂ ਨੇ ਵੀ ਇਹੋ ਜਿਹੀਆਂ ਗੱਲਾਂ ਬੋਲੀਆਂ ਨੇ ਤਾਂ ਇੱਥੋਂ ਇਹ ਅੰਦਾਜ਼ਾ ਲੱਗ ਸਕਦਾ ਹੈ, ਇਹ ਸੰਕੇਤ ਨੇ ਕਿ ਬੀਜੇਪੀ ਦੇ ਅੰਦਰ ਕੋਈ ਨਾ ਕੋਈ ਖਿਚੜੀ ਪੱਕਦੀ ਹੋ ਸਕਦੀ ਹੈ, ਕੋਈ ਨਾ ਕੋਈ ਯੋਜਨਾ ਚੱਲਦੀ ਹੋ ਸਕਦੀ ਹੈ, ਕਿਉਂਕਿ ਦੇਸ਼ ਦੇ ਵੱਡੇ ਕਾਰਪੋਰੇਟ ਘਰਾਣੇ ਨੇ ਜਿਹੜੇ, ਉਹ ਬਾਕੀ ਸਾਰੇ ਖੇਤਰਾਂ ਨੂੰ ਆਪਣੀ ਮੁੱਠੀ 'ਚ ਕਰ ਚੁੱਕੇ ਨੇ, ਉਹਨਾਂ ਤੇ ਕਬਜ਼ਾ ਕਰ ਚੁੱਕੇ ਨੇ। ਆ ਖੇਤੀ ਸੈਕਟਰ ਹੀ ਬਚਦਾ ਸੀ ਤੇ ਹੁਣ ਉਹ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹ ਖੇਤੀ ਸੈਕਟਰ ਨੂੰ ਵੀ ਆਪਣੀ ਮੁੱਠੀ 'ਚ ਲੈਣਾ ਚਾਹੁੰਦੇ ਨੇ, ਹਰ ਹਾਲਤ ਲੈਣਾ ਚਾਹੁੰਦੇ ਨੇ। ਔਰ ਪਹਿਲਾਂ ਵੀ 3 ਖੇਤੀ ਕਾਨੂੰਨ ਇਸੇ ਲਈ ਬਣਵਾਏ ਗਏ ਸੀ ਤੇ ਉਦੋਂ ਤੱਕ ਕਿਸਾਨਾਂ ਨੇ ਇੱਕ ਲੰਬੀ ਲਮਕਵੀਂ ਮਸਾਲੀ ਤੇ ਅਣਕਿਆਸੀ ਲੜਾਈ ਲੜ ਕੇ ਉਹ ਵਾਪਸ ਕਰਾ ਲਏ, ਪਰ ਅਜੇ ਵੀ ਉਹ ਘਰਾਣੇ ਪਿੱਛੇ ਨਹੀਂ ਹਟੇ। ਉਹ ਚਾਹੁੰਦੇ ਹੋਣਗੇ ਕਿ ਇਹ ਸਾਰਾ ਕੁਝ ਲਾਗੂ ਹੋਵੇ। ਹੁਣ ਤੁਸੀਂ ਦੇਖੋ, ਜਿਹੜੀਆਂ ਮੰਗਾਂ ਮੰਨ ਕੇ ਮੋਦੀ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਤੋਂ ਭੇਜਿਆ ਸੀ, ਲਿਖਤੀ ਰੂਪ ਚ ਮੰਨਿਆ ਸੀ, ਐਮਐਸਪੀ ਗਰੰਟੀ ਕਾਨੂੰਨ ਦਿਆਂਗੇ, ਆਹ ਦਿਆਂਗੇ, ਉਹ ਦਿਆਂਗੇ, ਸਰਕਾਰ ਉਹਨਾਂ ਤੋਂ ਪਿੱਛੇ ਹਟ ਗਈ। ਸਰਕਾਰ ਉਹਨਾਂ ਤੋਂ ਇੱਕ ਤਰ੍ਹਾਂ ਨਾਲ ਮੁੱਕਰ ਚੁੱਕੀ ਹੈ। ਕੋਈ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਿਆ, ਕੋਈ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੋਈ, ਕੋਈ ਕੁਝ ਨਹੀਂ ਹੋਇਆ। ਤਾਂ ਫਿਰ ਇੱਥੋਂ ਇਹ ਗੱਲਾਂ ਦੇ ਅੰਦਾਜ਼ੇ ਲੱਗ ਸਕਦੇ ਨੇ ਕਿ ਕੇਂਦਰ ਸਰਕਾਰ ਦੀ ਨੀਅਤ ਕੀ ਆ, ਮੋਦੀ ਸਰਕਾਰ ਜਿਹੜੀ ਤੀਜੀ ਵਾਰ ਬਣੀ ਹੈ ਉਹ ਕਰਨਾ ਕੀ ਚਾਹੁੰਦੀ ਹੈ, ਉਹ ਕਿੱਧਰ ਨੂੰ ਜਾਣਾ ਚਾਹੁੰਦੀ ਹੈ। ਕਿਉਂਕਿ ਜੇ ਉਹਦੀ ਨੀਅਤ 'ਚ ਖੋਟ ਨਾ ਹੁੰਦੀ ਤਾਂ ਫਿਰ ਜਿਹੜੀਆਂ ਕਿਸਾਨਾਂ ਨਾਲ ਮੰਗਾਂ ਉੱਥੇ ਮੰਨੀਆਂ ਸੀ ਦਿੱਲੀ ਘਰਾਂ ਨੂੰ ਭੇਜਣ ਲੱਗਿਆਂ, ਉਹ ਹੁਣ ਤੱਕ ਲਾਗੂ ਹੋ ਸਕਦੀਆਂ ਸੀ। ਉਸ ਤੋਂ ਬਾਅਦ ਫੇਰ ਕਿਸਾਨ ਦਿੱਲੀ ਵੱਲ ਚੱਲੇ ਸੀ, ਪਰ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਰੋਕ ਲਏ ਗਏ। ਅੱਜ ਤੱਕ ਉਹ ਬਾਰਡਰ ਬੰਦ ਨੇ। ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਵੀ ਉਹ ਬਾਰਡਰ ਖੋਲੇ ਨਹੀਂ ਗਏ। ਤਾਂ ਫਿਰ ਕੀ ਕਿਹਾ ਜਾਵੇ ਕਿ ਸਰਕਾਰ ਦੀ ਨੀਅਤ ਤੇ ਨੀਤੀ ਠੀਕ ਹੈ? ਹੁਣ ਦੇਖੋ, ਅਡਾਨੀਆਂ ਤੇ ਅੰਬਾਨੀਆਂ ਦੇ ਖਿਲਾਫ ਉਦੋਂ ਆਵਾਜ਼ ਉੱਠੀ ਸੀ, ਉਹਨਾਂ ਅਡਾਨੀਆਂ ਤੇ ਅੰਬਾਨੀਆਂ ਦੇ ਗੋਦਾਮ ਅੱਜ ਵੀ ਪੰਜਾਬ 'ਚ ਚੱਲ ਰਹੇ ਨੇ। ਉਹਨਾਂ ਦੇ ਸੈਲੋ ਜਿਹੜੇ ਲੱਖਾਂ ਕਿੱਲਿਆਂ ਦਾ ਫਸਲ ਆਪਣੇ 'ਚ ਸਮਾ ਲੈਂਦੇ ਨੇ, ਉਹ ਅੱਜ ਵੀ ਚੱਲ ਰਹੇ ਨੇ, ਚਾਹੇ ਉਹ ਡਗਰੂ ਵਾਲਾ ਹੋਵੇ ਚਾਹੇ ਹੋਰ ਹੋਣ। ਤਾਂ ਇਹ ਸਾਰੀਆਂ ਚੀਜ਼ਾਂ ਇੱਕ ਸੰਕੇਤ ਨੇ ਤੇ ਅੱਜ ਜਿਹੜੀ ਕੰਗਣਾ ਰਣੌਤ ਨੇ ਗੱਲ ਬੋਲੀ ਹੈ ਉਹ ਆਪਣੇ ਆਪ 'ਚ ਸੋਚੀ ਪਾਉਣ ਵਾਲੀ ਹੈ, ਉਹ ਛੱਡਣ ਵਾਲੀ ਨਹੀਂ ਹੈ। ਕਿਉਂਕਿ ਕੰਗਣਾ ਜੋ ਬੋਲਦੀ ਹੈ ਉਹ ਬੜਬੋਲੀ ਜ਼ਰੂਰ ਹੈ, ਉਹਨੂੰ ਇਹ ਨਹੀਂ ਪਤਾ ਕਿਹੜੀ ਗੱਲ ਕਿੱਥੇ ਬੋਲਣੀ ਤੇ ਕਿਹੜੀ ਨਹੀਂ, ਪਰ ਬੋਲਦੀ ਉਹ ਬੀਜੇਪੀ ਦੀ ਨੀਤੀ ਮੁਤਾਬਕ ਹੈ।
ਜੋ ਕੁਛ ਉਹਨੂੰ ਅੰਦਰੋਂ ਪਤਾ ਲੱਗਦਾ ਹੈ, ਜਿਹੜਾ ਅਜੇ ਬਾਹਰ ਨਹੀਂ ਕਈ ਵਾਰੀ ਕੱਢਣਾ ਹੁੰਦਾ, ਉਹ ਕੱਢ ਬਹਿੰਦੀ ਹੈ। ਪਰ ਕੰਗਣਾ ਬੀਜੇਪੀ ਦੀ ਨੀਤੀ ਤੋਂ, ਉਹਦੀ ਸੋਚ ਤੋਂ, ਉਹਦੀ ਪਲੈਨਿੰਗ ਤੋਂ ਉਲਟ ਕੁਝ ਨਹੀਂ ਕਹਿੰਦੀ। ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਤੇ ਅੱਜ ਬਹੁਤ ਵੱਡਾ ਬਿਆਨ ਕੰਗਣਾ ਨੇ ਜਿਹੜਾ ਦਿੱਤਾ ਹੈ ਨਾ ਵੀ 3 ਖੇਤੀ ਕਾਨੂੰਨ ਲਾਗੂ ਹੋਣੇ ਹੀ ਚਾਹੀਦੇ ਨੇ ਔਰ ਉਹ ਬਹੁਤ ਫਾਇਦੇ 'ਚ ਨੇ, ਮੈਂ ਕਹਿੰਦੀ ਆ ਦੁਬਾਰਾ ਬਣਾਏ ਜਾਣ। ਤਾਂ ਇੱਕ ਤਰ੍ਹਾਂ ਨਾਲ ਇਹ ਹੋ ਸਕਦਾ ਹੈ ਕਿ ਬੀਜੇਪੀ ਐਦਾਂ ਦਾ ਮਾਹੌਲ ਤਿਆਰ ਕਰਨਾ ਚਾਹੁੰਦੀ ਹੋਵੇ ਜਿਹਦੇ ਵਿੱਚ ਦੁਬਾਰਾ ਫਿਰ ਟੋਹਿਆ ਜਾ ਰਿਹਾ ਹੋਵੇ ਕਿਸਾਨਾਂ ਨੂੰ ਕਿ ਵੇਖੋ ਤਾਂ ਸਹੀ, ਬੋਲ ਕੇ ਕੰਗਣਾ ਵਰਗਿਆਂ ਦੇ ਮੂੰਹੋਂ ਬੁਲਵਾ ਕੇ ਵੇਖੋ, ਜੇ ਤਾਂ ਇਹਦਾ ਨੋਟਿਸ ਲੈਂਦੇ ਆ ਕਿਸਾਨ ਫਿਰ ਤਾਂ ਠੀਕ ਹੈ, ਜੇ ਨਹੀਂ ਲੈਂਦੇ ਤਾਂ ਫਿਰ ਹੌਲੀ ਹੌਲੀ ਉਧਰ ਨੂੰ ਵਧਿਆ ਜਾਵੇ। ਮਤਲਬ ਇੱਕ ਟੀਕਾ ਲਾ ਕੇ ਵੇਖਣ ਦੀ ਕੋਸ਼ਿਸ਼ ਹੋ ਸਕਦੀ ਹੈ, ਟੋਹ ਕੇ ਵੇਖਣ ਦੀ ਕੋਸ਼ਿਸ਼ ਹੋ ਸਕਦੀ ਹੈ, ਕਿਉਂਕਿ ਬੀਜੇਪੀ ਨੂੰ ਪਤਾ ਹੈ ਕਿ ਕੰਗਣਾ ਨੂੰ ਬੜਬੋਲੀ ਸਮਝ ਕੇ ਅਸੀਂ ਪਿੱਛੇ ਹਟ ਸਕਦੇ ਹਾਂ। ਅਸੀਂ ਬਾਅਦ 'ਚ ਇਹ ਵੀ ਕਹਿ ਸਕਦੇ ਹਾਂ ਵੀ ਇਹ ਤਾਂ ਕੰਗਣਾ ਦਾ ਆਪਦਾ ਬਿਆਨ ਹੈ, ਸਾਡਾ ਨਹੀਂ। ਪਹਿਲਾਂ ਪਿਛਲੇ ਦਿਨੀ ਕੰਗਣਾ ਨੇ ਇੱਕ ਬਿਆਨ ਦਿੱਤਾ ਜਦੋਂ ਉਹਨੇ ਕਿਹਾ ਕਿ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਕੁਝ ਗਲਤ ਹੋਇਆ, ਕਤਲ ਕੀਤੇ ਗਏ, ਬਲਾਤਕਾਰ ਕੀਤੇ ਗਏ। ਤਾਂ ਪਹਿਲਾਂ ਬੀਜੇਪੀ ਨਹੀਂ ਬੋਲੀ ਤੁਰੰਤ, ਜਦੋਂ ਉਹਦਾ ਰੌਲਾ ਪੈ ਗਿਆ ਬਹੁਤ ਵੱਡਾ, ਉਦੋਂ ਫਿਰ ਬੀਜੇਪੀ ਨੇ ਕਿਹਾ ਵੀ ਇਹ ਕੰਗਣਾ ਦਾ ਆਪਦਾ ਬਿਆਨ ਹੈ, ਸਾਡਾ ਬੀਜੇਪੀ ਦਾ ਨਹੀਂ। ਲਿਖਤੀ ਵੀ ਪ੍ਰੈਸ ਦੇ ਵਿੱਚ ਦਿੱਤਾ। ਬਾਅਦ ਚ ਬੀਜੇਪੀ ਨੇ ਕੰਗਣਾ ਨੂੰ ਤਾੜਨਾ ਵੀ ਕੀਤੀ। ਬੀਜੇਪੀ ਦੀ ਜਿਹੜੀ ਦੇਸ਼ ਦੀ ਵੱਡੀ ਕਮੇਟੀ ਹੈ, ਦੇਸ਼ ਦੇ ਪ੍ਰਧਾਨ ਹੈ ਜੇਪੀ ਨੱਡਾ, ਉਹਨਾਂ ਨੇ ਕੰਗਣਾ ਨੂੰ ਤਲਬ ਵੀ ਕੀਤਾ, ਬੁਲਾ ਕੇ ਉਹਦੇ ਨਾਲ ਗੱਲ ਵੀ ਕੀਤੀ ਔਰ ਉਹਨੂੰ ਕਿਹਾ ਵੀ ਕਿ ਅੱਗੇ ਤੋਂ ਕੋਈ ਅਜਿਹਾ ਬਿਆਨ ਮਰਜ਼ੀ ਨਾਲ ਨਹੀਂ ਦੇਣਾ ਜਿਹਦੇ ਤੇ ਸਾਡੀ ਸਹਿਮਤੀ ਨਹੀਂ। ਹੁਣ ਜਿਹੜਾ ਬਿਆਨ ਅੱਜ ਕੰਗਣਾ ਨੇ ਦਿੱਤਾ ਹੈ, ਹੁਣ ਇਹਦੇ ਤੇ ਦੋ ਗੱਲਾਂ ਨੇ। ਜੇ ਤਾਂ ਕੰਗਣਾ ਨੇ ਹੁਣ ਇਹ ਬਿਆਨ ਬੀਜੇਪੀ ਦੀ ਸਹਿਮਤੀ ਤੋਂ ਬਿਨਾਂ ਦੇਤਾ ਤਾਂ ਫੇਰ ਕੰਗਣਾ ਤੇ ਸਖਤ ਕਾਰਵਾਈ ਬੀਜੇਪੀ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਉਹਨੇ ਤਾੜਨਾ ਦੀ ਉਲੰਘਣਾ ਕੀਤੀ ਹੈ। ਤੇ ਜੇ ਬੀਜੇਪੀ ਦੀ ਸਹਿਮਤੀ ਨਾਲ ਦਿੱਤਾ ਹੈ, ਮੈਂ ਕਹਿਣਾ ਕਿ ਜੇ ਹੁਣ ਬੀਜੇਪੀ ਨੇ ਤੇ ਕਾਰਵਾਈ ਨਾ ਕੀਤੀ ਕੰਗਣਾ ਤੇ, ਤਾਂ ਇਹਦਾ ਮਤਲਬ ਇਹ ਆ ਕਿ ਫਿਰ ਇਹ ਬਿਆਨ ਹੈ ਹੀ ਬੀਜੇਪੀ ਦਾ, ਫਿਰ ਬੀਜੇਪੀ ਬੁਲਵਾਉਣਾ ਚਾਹੁੰਦੀ ਹੋਊਗੀ, ਕਿਉਂਕਿ ਉਹਨਾਂ ਨੇ ਤਾੜਨਾ ਕੀਤੀ ਸੀ ਵੀ ਸਾਡੀ ਮਰਜ਼ੀ ਤੋਂ ਬਿਨਾ, ਸਾਡੀ ਇਜਾਜ਼ਤ ਤੋਂ ਬਿਨਾ ਆਪਣੇ ਆਪ ਕੋਈ ਬਿਆਨ ਨਹੀਂ ਦੇਣਾ ਜਿਹੜਾ ਲੋਕਾਂ ਨਾਲ ਜੁੜਿਆ।
ਤਾਂ ਸਿੱਧੀ ਗੱਲ ਹੈ, ਜਾਂ ਤਾਂ ਹੁਣ ਉਹਨਾਂ ਦੀ ਮਰਜ਼ੀ ਨਾਲ ਦਿੱਤਾ ਹੋਣਾ, ਤੇ ਜੇ ਮਰਜ਼ੀ ਨਾਲ ਨਹੀਂ ਦਿੱਤਾ ਤਾਂ ਫਿਰ ਕੰਗਣਾ ਤੇ ਕਾਰਵਾਈ ਹੋਊਗੀ, ਤੇ ਜੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਮਰਜ਼ੀ ਨਾਲ ਦਿੱਤਾ। ਗੱਲ ਤੁਸੀਂ ਸਾਰੇ ਸਮਝ ਰਹੇ ਹੋਵੋਗੇ, ਮੈਨੂੰ ਲੱਗਦਾ ਤੁਸੀਂ ਮੇਰੇ ਨਾਲੋਂ ਵੱਧ ਸਮਝਦਾਰ ਹੋ। ਵੈਸੇ ਜਾਪਦਾ ਹੈ ਕਿ ਕੇਂਦਰ ਸਰਕਾਰ ਐਡੀ ਛੇਤੀ ਪੰਗਾ ਲੈਣ ਨੂੰ ਤਿਆਰ ਨਹੀਂ ਹੋਏਗੀ। ਕਿਸਾਨਾਂ ਦਾ ਜਲਵਾ ਪਹਿਲਾਂ ਵੇਖਿਆ ਹੋਇਆ ਔਰ ਬੀਜੇਪੀ ਦੀ ਹਾਲਤ ਵੀ ਪਤਲੀ ਹੈ ਇਸ ਟਾਈਮ, ਪਹਿਲਾਂ ਵਾਲੀ ਹਾਲਤ ਨਹੀਂ ਰਹੀ। ਇਸ ਟਾਈਮ ਹਰਿਆਣੇ ਦੇ ਵਿੱਚ ਵੋਟਾਂ ਪੈ ਰਹੀਆਂ, ਉੱਥੇ ਵੀ ਬੀਜੇਪੀ ਨਾਲ ਬੁਰੀ ਹੋ ਰਹੀ ਹੈ। ਪਿੰਡਾਂ 'ਚ ਕਿਸਾਨ ਵੜਨ ਨਹੀਂ ਦੇ ਰਹੇ ਬੀਜੇਪੀ ਨੂੰ, ਤੇ ਕੰਗਣਾ ਦੇ ਅੱਜ ਵਾਲੇ ਬਿਆਨ ਨੇ ਬੀਜੇਪੀ ਦੀ ਹੋਰ ਵੀ ਐਂਟਰੀ ਬੰਦ ਕਰਾ ਦੇਣੀ ਹੈ। ਇਹ ਵੀ ਹੋ ਸਕਦਾ ਹੈ ਵੀ ਬੀਜੇਪੀ ਵਿਰੋਧੀ ਪਾਰਟੀਆਂ ਦੇ ਸੰਪਰਕ 'ਚ ਆ ਗਈ ਹੋਵੇ ਤੇ ਉਹ ਬੁਲਾ ਰਹੇ ਹੋਣ ਵੀ ਫੱਟੀ ਪੋਚ ਇਹਨਾਂ ਦੀ ਤੇ ਬਾਅਦ 'ਚ ਸਾਡੇ ਤਾਂ ਜੀ। ਤੇ ਕੰਗਣਾ ਉਹਦਾ ਵੀ ਕੋਈ ਸਟੈਂਡ ਹੈ ਨਹੀਂਗਾ, ਉਹ ਵੀ ਕੁਝ ਵੀ ਕਹਿ ਦਿੰਦੀ ਆ, ਕਿਸੇ ਗੱਲ ਤੋਂ ਵੀ ਪਿੱਛੇ ਹਟ ਜਾਂਦੀ ਆ। ਕੋਈ ਵੀ ਪਾਰਟੀ ਉਹ ਜੁਆਇਨ ਕਰ ਸਕਦੀ ਆ, ਕੋਈ ਵੀ ਛੱਡ ਸਕਦੀ ਆ, ਕੰਗਣਾ ਦਾ ਕੋਈ ਸਟੈਂਡ ਨਹੀਂ ਹੈ। ਪਰ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਅੱਜ ਜਿਹੜਾ ਬਿਆਨ ਕੰਗਣਾ ਨੇ ਦਿੱਤਾ ਹੈ, ਇਹਦੇ ਅਰਥ ਕੀ ਨੇ, ਇਹਦੇ ਮਾਅਨੇ ਕੀ ਨੇ। ਕੱਲੀ ਕੰਗਣਾ ਨੇ ਨਹੀਂ, ਪਹਿਲਾਂ ਹਰਜੀਤ ਗਰੇਵਾਲ ਨੇ ਵੀ 15-20 ਦਿਨ ਪਹਿਲਾਂ ਇੱਕ ਚੈਨਲ ਤੇ ਬੋਲਿਆ ਇਦਾਂ ਵੀ ਉਹ ਕਾਨੂੰਨ ਸਹੀ ਸੀਗੇ ਔਰ ਕਿਸਾਨ ਇੱਕ ਨਾ ਇੱਕ ਦਿਨ ਆਪ ਕਹਿਣਗੇ ਕਿ ਵਾਪਸ ਲੈ ਕੇ ਆਓ। ਹੋਰ ਵੀ ਕਈ ਆਗੂ ਬੀਜੇਪੀ ਦੇ ਬੋਲਦੇ ਰਹਿੰਦੇ ਨੇ। ਇੱਕ ਤਰ੍ਹਾਂ ਨਾਲ ਇਹ ਮੋਦੀ ਦੀ ਵੀ ਤੋਹੀਨ ਹੈ, ਕਿਉਂਕਿ ਮੋਦੀ ਨੇ ਤਾਂ ਮਾਫੀ ਮੰਗ ਕੇ ਵਾਪਸ ਲਏ ਸੀ ਕਿ ਮੈਂ ਸਮਝ ਨਹੀਂ ਸਕਿਆ ਸੀ ਭਾਵਨਾਵਾਂ, ਮੈਂ ਵਾਪਸ ਲੈ ਲੈਣਾ। ਤਾਂ ਇਹ ਫੇਰ ਜਿਹੜੇ ਕਹਿੰਦੇ ਨੇ ਸਹੀ ਹੈ ਸਹੀ ਹੈ, ਤਾਂ ਫਿਰ ਇਹ ਮੋਦੀ ਦੀ ਮਾਫੀ ਦੇ ਉੱਪਰ ਵੀ ਇੱਕ ਤਰ੍ਹਾਂ ਨਾਲ ਸਵਾਲੀਆ ਨਿਸ਼ਾਨ ਖੜਾ ਕਰਦੇ ਨੇ, ਚਾਹੇ ਇਹ ਹੈਗੇ ਬੀਜੇਪੀ 'ਚ ਹੀ ਨੇ। ਔਰ ਅੱਜ ਇਸ ਬਿਆਨ ਆਉਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਵੀ ਕਈ ਬਿਆਨ ਦਿੱਤੇ ਨੇ। ਬਿਆਨ ਬੀਜੇਪੀ ਦੇ ਇੱਕ ਆਗੂ ਦਾ ਵੀ ਸਾਹਮਣੇ ਆਇਆ ਕੰਗਣਾ ਦੇ ਬਿਆਨ ਤੋਂ ਬਾਅਦ, ਤੇ ਕਾਂਗਰਸ ਦੇ ਆਗੂ ਰਾਜਕੁਮਾਰ ਵੇਰਕਾ ਨੇ ਵੀ ਕਿਹਾ ਵੀ ਦੇਖ ਲਓ ਹੁਣ ਇਹ ਕੰਗਣਾ ਕੀ ਬੋਲ ਰਹੀ ਹੈ। ਉਹਨੇ ਇਹ ਵੀ ਕਿਹਾ ਵੀ ਬੀਜੇਪੀ ਜੇਕਰ ਕੰਗਣਾ ਦੇ ਬਿਆਨ ਨਾਲ ਸਹਿਮਤ ਹੈ ਤਾਂ ਫਿਰ ਇਹਨੂੰ ਹਰਿਆਣੇ ਦੀਆਂ ਵੋਟਾਂ ਦੇ ਵਿੱਚ ਸਟਾਰ ਪ੍ਰਚਾਰਕ ਲਾਓ, ਉੱਥੇ ਪ੍ਰਚਾਰ ਕਰੇ ਇਹ ਜਾ ਕੇ। ਇਹ ਗੱਲ ਰਾਜਕੁਮਾਰ ਵੇਰਕਾ ਨੇ ਅੱਜ ਬੋਲੀ ਹੈ। ਤੇ ਦੂਜੇ ਪਾਸੇ ਜਿਹੜੇ ਬੀਜੇਪੀ ਦੇ ਇੱਕ ਬੁਲਾਰੇ ਨੇ ਪੰਜਾਬ ਦੇ, ਉਹਨਾਂ ਨੇ ਇਹ ਆਖਿਆ ਵੀ ਵੇਖੋ ਜੀ, ਇਹ ਕੰਗਣਾ ਦਾ ਆਪਦਾ ਬਿਆਨ ਹੈ, ਸਾਡਾ ਇਹਦੇ ਨਾਲ ਕੋਈ ਸਬੰਧ ਨਹੀਂਗਾ ਪਾਰਟੀ ਦਾ, ਇਹ ਉਹਦਾ ਨਿੱਜੀ ਬਿਆਨ ਹੈ। ਤੇ ਫਿਰ ਸਵਾਲ ਉੱਥੇ ਆ ਗਿਆ ਵੀ ਨਿੱਜੀ ਬਿਆਨ ਦੇਣ ਤੋਂ ਤਾਂ ਅੱਗੇ ਉਹਨੂੰ ਰੋਕਿਆ ਗਿਆ, ਵੀ ਹੋਰ ਨਿੱਜੀ ਦੇ ਲਿਆ ਕਰ ਆਪਦੀਆਂ ਫਿਲਮਾਂ ਫੁਲਮਾਂ ਬਾਰੇ, ਪਰ ਪਬਲਿਕ ਨਾਲ, ਲੋਕਾਂ ਨਾਲ ਨੈਸ਼ਨਲ ਤੌਰ ਤੇ ਜੁੜਿਆ ਕੋਈ ਵੀ ਬਿਆਨ ਆਪਣੇ ਆਪ ਨਹੀਂ ਦੇਣਾ। ਤਾਂ ਉਹਨੇ ਫੇਰ ਦੇ ਦਿੱਤਾ। ਤਾਂ ਹੁਣ ਬੀਜੇਪੀ ਕੀ ਕਰੇਗੀ? ਕਹਿ ਰਹੀ ਹੈ ਉਹਦਾ ਬਿਆਨ ਆਪਦਾ, ਜੇ ਹੁਣ ਕਾਰਵਾਈ ਨਹੀਂ ਕਰੇਗੀ ਤਾਂ ਫਿਰ ਉਹ ਗੱਲ ਹੈ ਕਿ ਚਿੜੀ ਵਿਚਾਰੀ ਕੀ ਕਰੇ ਤੇ ਠੰਡਾ ਪਾਣੀ ਪੀ ਮਰੇ। ਪਰ ਇਹ ਗੱਲ ਬੀਜੇਪੀ ਦੇ ਸੰਦਰਭ 'ਚ ਨਹੀਂ ਕਹੀ ਜਾ ਸਕਦੀ, ਨਾ ਤਾਂ ਉਹ ਚਿੜੀ ਹੈ ਨਾ ਉਹ ਵਿਚਾਰੀ ਹੈ, ਉਹ ਤਾਂ ਦੇਸ਼ ਦੀ ਹਕੂਮਤ ਹੈ। ਤਾਂ ਹੁਣ ਉਹ ਹਕੂਮਤ ਇਹਦੇ ਤੇ ਕੀ ਰੁਖ ਲਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਆਪਣੇ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਸਤਿ ਸ਼੍ਰੀ ਅਕਾਲ, ਧੰਨਵਾਦ।